ਉਹ ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਚ ਲੈ ਜਾਓ ਰੈਡੀਮੇਡ ਪਲਾਜੋ ਸੂਟ, ਸਿਰਫ ਸੌ ਰੁਪਏ ਚ ਲੈ ਜਾਓ। ਕਾਦੀਆਂ 'ਚ Matu Shree Dastar ਨੇ ਪੰਜ ਦਿਨ ਦੀ ਲਾਤੀ ਬਹੁਤ ਵੱਡੀ ਸੇਲ, ਤੇਰਾਂ ਜੂਨ ਤੱਕ, ਨੌਂ ਜੂਨ ਤੋਂ ਲੈ ਕੇ ਤੇਰਾਂ ਜੂਨ ਤੱਕ ਪੰਜ ਦਿਨ ਦੀ ਵੱਡੀ ਸੇਲ।
ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਅੱਠ ਨੌ ਸੌ ਹਜ਼ਾਰ ਦੇ ਵਿੱਚ ਵਿਕਦਾ ਪਿਆ, ਅਸੀਂ ਤੁਹਾਨੂੰ ਮਾਤੋ ਸ਼੍ਰੀ ਜੇ ਬਣਿਆ ਦੇ ਦਿਆਂਗੇ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ। ਇਹਦੇ ਵਿੱਚ ਰੰਗ ਤੁਹਾਨੂੰ ਬਹੁਤ ਸਾਰੇ ਮਿਲਣੇ।
ਔਰ ਰੈਡੀਮੇਡ ਨਾਇਰਾ ਕੱਟ ਸੂਟ ਬਾਜ਼ਾਰ 'ਚ ਅੱਠ ਸੌ ਰੁਪਏ ਦਾ ਇੱਕ, ਸਾਡੇ ਕੋਲੋਂ ਲੈ ਜਾਓ ਪੰਜ ਸੌ ਦੇ ਦੋ, ਢਾਈ ਸੌ ਰੁਪਏ 'ਚ ਜੀ, ਢਾਈ ਸੌ ਰੁਪਏ 'ਚ। ਬਾਜ਼ਾਰਾਂ 'ਚ ਜਾਂਦੇ ਹੋ ਅੱਠ ਸੌ ਰੁਪਏ, ਨੌ ਸੌ ਰੁਪਏ, ਹਜ਼ਾਰ ਹਜ਼ਾਰ ਰੁਪਏ ਦੀ ਬੈੱਡ ਸ਼ੀਟ, ਸਾਡੇ ਕੋਲ ਆ ਜਾਓ ਇੱਕ ਹਜ਼ਾਰ ਵਾਲੀ ਬੈੱਡ ਸ਼ੀਟ ਪੰਜ ਸੌ ਦੀਆਂ ਦੋ ਲੈ ਜਾਓ।
ਪੰਦਰਾਂ ਪੰਦਰਾਂ ਸੌ ਵਾਲੇ ਸੂਟ ਤੁਹਾਨੂੰ ਇੱਥੇ ਮਿਲਣਗੇ ਸਾਢੇ ਤਿੰਨ ਸੌ ਰੁਪਏ ਦੇ ਵਿੱਚ।
ਬਾਜ਼ਾਰ 'ਚ ਵਿਕਦਾ ਪੰਦਰਾਂ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ ਸਾਢੇ ਅੱਠ ਸੌ ਦਾ। ਇਦਾਂ ਦੇ ਸੂਟ ਬਾਜ਼ਾਰ 'ਚ ਪੱਚੀ ਪੱਚੀ ਸੌ ਰੁਪਏ 'ਚ ਮਿਲਦੇ ਆ, ਸਾਡੇ ਕੋਲ ਆ ਜਾਓ ਪੱਚੀ ਸੌ ਵਾਲਾ ਸੂਟ ਸਿਰਫ ਇੱਕ ਹਜ਼ਾਰ 'ਚ ਲੈ ਜਾਓ। ਤੁਹਾਨੂੰ ਮੋਹਾਲੀ ਜਾਣ ਦੀ ਲੋੜ ਨਾ ਚੰਡੀਗੜ੍ਹ, ਨਾ ਪੰਚਕੂਲਾ, ਨਾ ਜੀਰਕਪੁਰ, ਕਾਦੀਆਂ ਦੇ ਵਿੱਚ ਆ ਜਾਓ। ਤਿੰਨ ਤਿੰਨ ਹਜ਼ਾਰ ਵਾਲੇ ਰੈਡੀਮੇਡ ਪਲਾਜੋ ਸੂਟ ਇੱਕ ਇੱਕ ਹਜ਼ਾਰ ਚ ਲੈ ਜਾਓ। ਦੇਖੋ ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ, ਸੌ ਰੁਪਏ ਚ ਲੈ ਜਾਓ ਰੈਡੀਮੇਡ ਪਲਾਜੋ ਸੂਟ ਸਿਰਫ ਸੌ ਰੁਪਏ ਚ ਲੈ ਜਾਓ। ਕਾਦੀਆਂ 'ਚ Matu Shree Dastar ਨੇ ਪੰਜ ਦਿਨ ਦੀ ਲਾਤੀ ਬਹੁਤ ਵੱਡੀ ਸੇਲ, ਤੇਰਾਂ ਜੂਨ ਤੱਕ, ਨੌਂ ਜੂਨ ਤੋਂ ਲੈ ਕੇ ਤੇਰਾਂ ਜੂਨ ਤੱਕ ਪੰਜ ਦਿਨ ਦੀ ਵੱਡੀ ਸੇਲ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਆ ਜਾਓ। ਛੇ ਛੇ ਸੌ ਵਾਲੇ ਪਲਾਜੋ ਸੂਟ, ਛੇ ਛੇ ਸੌ ਵਾਲੇ ਪਲਾਜੋ ਸੂਟ ਲੈ ਜਾਓ ਸੌ ਰੁਪਏ, ਸੌ ਰੁਪਏ, ਸੌ ਰੁਪਏ, ਲੈ ਜਾਓ ਸੌ ਰੁਪਏ ਚ।
ਸੌ ਰੁਪਏ ਦੇ ਵਿੱਚ ਤੇ ਭਾਜੀ ਹੈਗਾ ਹੀ ਹੈਗਾ ਵਾ। ਇੱਕ ਤੁਹਾਨੂੰ ਵੱਡੀ ਖੁਸ਼ਖਬਰੀ ਹੋਰ ਸੁਣਾਉਂਦੇ ਆ, ਜਿਸ ਤਰ੍ਹਾਂ ਬਾਜ਼ਾਰਾਂ ਦੇ ਵਿੱਚ ਅੱਠ ਨੌ ਸੌ ਹਜ਼ਾਰ ਦੇ ਵਿੱਚ ਵਿਕਦਾ ਪਿਆ, ਅਸੀਂ ਤੁਹਾਨੂੰ ਮਾਤੋ ਸ਼੍ਰੀ ਜੇ ਬਣਿਆ ਦੇ ਦਿਆਂਗੇ ਦੋ ਸੌ ਰੁਪਏ, ਦੋ ਸੌ ਰੁਪਏ, ਦੋ ਸੌ ਰੁਪਏ।
ਜੀ ਪਟਾਕੇ ਤੇ ਪਟਾਕੇ ਪੈਂਦੇ, ਦੇਖੋ ਪਟਾਕੇ ਤੇ ਪਟਾਕੇ। ਔਰ ਰੈਡੀਮੇਡ ਨਾਇਰਾ ਕੱਟ ਸੂਟ ਬਾਜ਼ਾਰ 'ਚ ਅੱਠ ਸੌ ਰੁਪਏ ਦਾ ਇੱਕ, ਸਾਡੇ ਕੋਲੋਂ ਲੈ ਜਾਓ ਪੰਜ ਸੌ ਦੇ ਦੋ, ਢਾਈ ਸੌ ਰੁਪਏ 'ਚ ਜੀ, ਢਾਈ ਸੌ ਰੁਪਏ 'ਚ।
ਜਿਹੜਾ ਸੂਟ ਬਾਜ਼ਾਰ 'ਚ ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਦੇ ਮਿਲਦਾ, ਅਸੀਂ ਤੁਹਾਨੂੰ ਹਜ਼ਾਰ ਦੇ ਪੰਜ ਸੂਟ ਦੇ ਦੇਣੇ।
ਇੱਕ ਹੋਰ ਵੱਡਾ ਫਾਇਦਾ ਕਰ ਦਿੰਦੇ ਆ, ਬਾਜ਼ਾਰਾਂ 'ਚ ਜਾਂਦੇ ਹੋ ਅੱਠ ਸੌ ਰੁਪਏ, ਨੌ ਸੌ ਰੁਪਏ, ਹਜ਼ਾਰ ਹਜ਼ਾਰ ਰੁਪਏ ਦੀ ਬੈੱਡ ਸ਼ੀਟ, ਸਾਡੇ ਕੋਲ ਆ ਜਾਓ ਇੱਕ ਹਜ਼ਾਰ ਵਾਲੀ ਬੈੱਡ ਸ਼ੀਟ ਪੰਜ ਸੌ ਦੀਆਂ ਦੋ ਲੈ ਜਾਓ।
ਪੰਦਰਾਂ ਪੰਦਰਾਂ ਸੌ ਵਾਲੇ ਸੂਟ ਤੁਹਾਨੂੰ ਇੱਥੇ ਮਿਲਣਗੇ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਬਾਟਮ ਦੇ ਨਾਲ ਪ੍ਰਿੰਟਡ ਬਾਟਮ ਮਿਲੇਗੀ, ਜਿਸ ਤਰ੍ਹਾਂ ਪ੍ਰਿੰਟਡ ਕਢਾਈਆਂ ਦੇ ਵਿੱਚ ਤੁਹਾਨੂੰ ਬੇਸ਼ੁਮਾਰ ਚੀਜ਼ਾਂ ਮਿਲਣਗੀਆਂ।
ਬਾਜ਼ਾਰ 'ਚ ਸੱਤ ਸੌ ਰੁਪਏ 'ਚ ਵਿਕਣ ਵਾਲਾ ਸੂਟ ਲੈ ਜਾਓ ਸਾਢੇ ਤਿੰਨ ਸੌ ਰੁਪਏ 'ਚ। ਆਹ ਦੇਖੋ ਸ਼ਗਨ ਵਾਲੇ ਸੂਟ, ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਦਾਜ ਦੇ ਲੈਣਾ, ਤੁਸੀਂ ਕਿਸੇ ਨੂੰ ਗਿਫਟ ਕਰਨਾ, ਸਾਢੇ ਤਿੰਨ ਸੌ ਰੁਪਏ 'ਚ ਸੂਟ ਦਵਾਂਗੇ।
ਹੌਲਾ ਸੂਟ ਹੋਏ, ਸੋਹਣੀ ਚੀਜ਼ ਬਣੀ ਹੈ। ਕੇਰੇ ਦੇ ਡਿਜ਼ਾਈਨ ਦੇਖੋ, ਨਾਲ ਦੁਪੱਟਾ ਦੇਖੋ ਕਿੱਡਾ ਪਿਆਰਾ ਬਣਾ। ਉਹ ਸ਼ਾਲ ਜਿੱਡਾ ਦਾ ਦੁਪੱਟਾ ਹੀ ਦੇ ਦੇਣਾ, ਉਹ ਇੰਨਾ ਦੁਪੱਟਾ ਕੋਈ ਬਾਹਰ ਲੈ ਅੱਠ ਨੌ ਸੌ ਹਜ਼ਾਰ ਰੁਪਏ ਲੈ ਲੈਂਦਾ। ਅਸੀਂ ਸੂਟ ਤੁਹਾਨੂੰ ਸਾਢੇ ਛੇ ਸੌ ਦੇ ਵਿੱਚ ਦੇ ਦਾਂਗੇ, ਸਾਢੇ ਛੇ ਸੌ ਦੇ ਵਿੱਚ।
ਤੇ ਪੰਜ ਦਿਨ ਫਾਇਦੇ ਹੋਣੇ, ਬਾਰ-ਬਾਰ ਦੱਸੀ ਜਾਂਦਾ।
ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਤੇਰਾਂ ਜੂਨ, ਤੇਰਾਂ ਜੂਨ ਤੋਂ ਪਹਿਲਾਂ ਪਹਿਲਾਂ ਆ ਜਾਓ। ਆਹ ਦੇਖੋ
ਉਹ ਤੇਰਾਂ ਜੂਨ ਤੱਕ ਤੁਸੀਂ ਆ ਜਾਓ ਤੇ ਲਿਫਾਫੇ ਭਰ ਭਰ ਕੇ ਲੈ ਜਾਓ।
ਆ ਵੀ ਕੋਈ ਪੰਦਰਾਂ ਸੌ ਨਹੀਂ, ਕੋਈ ਸੋਲਾਂ ਸੌ ਨਹੀਂ, ਕੋਈ ਸਤਾਰਾਂ ਸੌ ਨਹੀਂ। ਲੈ ਜਾਓ, ਲੈ ਜਾਓ, ਲੈ ਜਾਓ ਬਈ ਸਾਢੇ ਛੇ ਸੌ ਚ। ਨਾ ਕਿਸੇ ਮਿਲ ਨੇ ਇਸ ਰੇਟ ਤੇ ਦੇਣਾ, ਨਾ ਕਿਸੇ ਹੋਲਸੇਲਰ ਨੇ ਦੇਣਾ, ਰਿਟੇਲਰ ਦੀਆਂ ਲੱਤਾਂ 'ਚ ਤਾਂ ਜਾਣਾ ਹੀ ਹੈ ਨਹੀਂ। ਇਹ ਬਾਜ਼ਾਰ 'ਚ ਵਿਕਦਾ ਪੰਦਰਾਂ ਸੌ ਰੁਪਏ ਦਾ ਇੱਕ ਸੂਟ, ਸਾਡੇ ਕੋਲੋਂ ਲੈ ਜਾਓ ਸਾਢੇ ਅੱਠ ਸੌ ਦਾ, ਸਾਢੇ ਅੱਠ ਸੌ ਰੁਪਏ ਦੇ ਵਿੱਚ ਸੂਟ ਦੇ ਦਿਆਂਗੇ ਤੁਹਾਨੂੰ ਅਸੀਂ। ਚੈੱਕ ਕਰ ਲਓ ਜੀ, ਸਾਰਾ ਹੀ ਸੂਟ ਦਿਖਾ ਦਿਓ, ਫਰੰਟ ਦਿਖਾ ਦਿਓ, ਲੱਦਿਆ ਪਿਆ, ਦੁਪੱਟੇ ਦਾ ਡਿਜ਼ਾਈਨ ਵੀ ਦਿਖਾ ਦਿਓ ਕਿੰਨਾ ਸੋਹਣਾ। ਫੋਟੋ ਵਾਲਾ ਸੂਟ ਬਾਜ਼ਾਰ 'ਚ ਦੋ ਹਜ਼ਾਰ ਰੁਪਈਆ, ਇਹ ਵੀ ਲੈ ਜਾਓ ਸਾਢੇ ਅੱਠ ਸੌ ਰੁਪਏ 'ਚ। ਸਭ ਤੋਂ ਪਹਿਲਾਂ ਤਾਂ ਦੁਪੱਟਾ ਚੈੱਕ ਕਰ ਲਓ, ਕੁੜੀਆਂ ਦੀ ਜਾਨ ਨਿਕਲ ਜਾਣੀ ਦੁਪੱਟਾ ਦੇਖ ਕੇ ਕਰਕੇ, ਲਗਜ਼ਰੀ ਦੁਪੱਟਾ ਆ। ਤੁਸੀਂ ਹੁਣ ਸੂਟ ਦਾ ਦੇਖ ਲਓ, ਫਰੰਟ ਘੇਰਾ ਚੈੱਕ ਕਰ ਲਓ, ਆ ਬਾਟਮ ਦੇ ਕਢਾਈ ਕੱਢੀ ਚੈੱਕ ਕਰ ਲਓ। ਐਦਾਂ ਦੇ ਸੂਟ ਬਾਜ਼ਾਰ 'ਚ ਪੱਚੀ ਪੱਚੀ ਸੌ ਰੁਪਏ 'ਚ ਮਿਲਦੇ ਆ, ਸਾਡੇ ਕੋਲ ਆ ਜਾਓ, ਪੱਚੀ ਸੌ ਵਾਲਾ ਸੂਟ ਸਿਰਫ ਇੱਕ ਹਜ਼ਾਰ 'ਚ ਲੈ ਜਾਓ, ਸਿਰਫ ਇੱਕ ਹਜ਼ਾਰ ਰੁਪਏ 'ਚ ਦਵਾਂਗੇ ਜੀ, ਇੱਕ ਹਜ਼ਾਰ 'ਚ। ਤੁਹਾਨੂੰ ਮੋਹਾਲੀ ਜਾਣ ਦੀ ਲੋੜ ਨਾ, ਚੰਡੀਗੜ੍ਹ ਨਾ, ਪੰਚਕੂਲਾ ਨਾ, ਜੀਰਕਪੁਰ, ਕਾਦੀਆਂ ਦੇ ਵਿੱਚ ਆ ਜਾਓ। ਤਿੰਨ ਤਿੰਨ ਹਜ਼ਾਰ ਵਾਲੇ ਰੈਡੀਮੇਡ ਪਲਾਜੋ ਸੂਟ ਇੱਕ ਇੱਕ ਹਜ਼ਾਰ ਚ ਲੈ ਜਾਓ। ਰੰਗ ਚਿੱਟਾ ਲੈ ਲਓ ਭਾਵੇਂ, ਉਹ ਰੰਗ ਕਾਲਾ ਲੈ ਲਓ ਭਾਵੇਂ, ਰੰਗ ਗ੍ਰੀਨ ਲੈ ਲਓ ਭਾਵੇਂ, ਕੋਕਾ ਕੋਲਾ ਲੈ ਲਓ, ਡਿਜ਼ਾਈਨਰ ਪੀਸ ਕਰਤੇ ਇੱਕ ਇੱਕ ਹਜ਼ਾਰ ਚ, ਸਿਰਫ ਇੱਕ ਇੱਕ ਹਜ਼ਾਰ ਚ।
ਉਹ ਡਿਜ਼ਾਈਨਿੰਗ ਦਾ ਤੇ ਕਮਾਲ ਹੀ ਕਰਤੀ ਕਮਾਲ। ਜਿਹੜੀਆਂ ਭੈਣਾਂ ਚੰਡੀਗੜ੍ਹ, ਲੁਧਿਆਣੇ, ਜਲੰਧਰ ਜਾਂਦੀਆਂ, ਉਹ ਕਿਤੇ ਜਾਣ ਦੀ ਲੋੜ ਨਹੀਂ। ਐਦਾਂ ਦੀ ਵੈਰਾਈਟੀ ਕਹਿੰਦੇ ਸਾਨੂੰ ਨਹੀਂ ਮਿਲਦੀ, ਅਸੀਂ ਤੁਹਾਨੂੰ ਇਸ ਤਰ੍ਹਾਂ ਦੀ ਵੈਰਾਈਟੀ ਸਾਰੀ ਮਾਤੋ ਸ਼੍ਰੀ ਦਸਤਾਰ। ਉਹ ਦੇਖੋ ਡਿਜ਼ਾਈਨਿੰਗ ਬਣਿਆ, ਉਹ ਗਲੇ ਤੇ ਕਿੱਡਾ ਸੋਹਣਾ, ਉਹ ਦੁਪੱਟੇ ਦਾ ਸਟਾਈਲ ਦੇਖੋ। ਮੈਂ ਕਿਹਾ ਕਾਰੀਗਰ ਨੇ ਕਮਾਲ ਹੀ ਕਰਤੀ ਹੋਈ।
ਔਰ ਇਹ ਸਾਡੇ ਕੋਲ ਸੌ ਸੌ ਦੋ ਦੋ ਸੌ ਵਾਲੇ ਹੀ ਸੂਟ ਨਹੀਂ ਹੈਗੇ, ਸਾਡੇ ਕੋਲ ਚੀਜ਼ਾਂ ਟੌਪ ਟੌਪ ਦੀਆਂ ਵੀ ਆ। ਤੁਸੀਂ ਮਸਲੀਨ ਦਾ ਸੂਟ ਲੈਣਾ, ਕਾਟਨ ਦਾ ਲੈਣਾ, ਚਾਹੇ ਤੁਸੀਂ ਲੈਣੇ ਆ ਕੋਈ ਵੀ ਕੁਆਲਿਟੀ ਦੇ ਕੱਪੜੇ, ਸਾਡੇ ਕੋਲ ਸਾਰੀਆਂ ਚੀਜ਼ਾਂ ਅੱਧੇ ਰੇਟਾਂ 'ਚ ਕਰਤੀਆਂ। ਮੈਂ ਕਿਹਾ ਹਰ ਕਿਸੇ ਦੀ ਰੂਹ ਖੁਸ਼ ਕਰ ਦਿਆਂਗੇ। ਸਾਡੇ ਕੋਲ ਭਾਵੇਂ ਤੁਸੀਂ ਸਾਈਕਲ ਤੇ ਆ ਜਾਓ, ਭਾਵੇਂ ਆਡੀ 'ਚ ਆ ਜਾਓ, ਭਾਵੇਂ ਤੁਸੀਂ ਜਿੱਦਾਂ ਦਾ ਮਰਜ਼ੀ ਬਜਟ ਲੈ ਕੇ ਆ ਜਾਓ, ਤੁਹਾਡੇ ਫਾਇਦੇ ਕਰ ਦੇਣੇ ਆ, ਹਰ ਇੱਕ ਬੰਦੇ ਦਾ ਫਾਇਦਾ। ਨੋਟ ਕਰ ਲਓ, ਤੇਰਾਂ ਜੂਨ ਤੱਕ ਪੰਜ ਦਿਨ ਦੀ ਸੇਲ ਆ। ਦੇਖੋ ਡਿਜ਼ਾਈਨਰ ਦੁਪੱਟਿਆਂ ਦੇ ਨਾਲ ਡਿਜ਼ਾਈਨਰ ਸੂਟ ਅੱਧਿਆਂ ਤੋਂ ਵੀ ਘੱਟ ਰੇਟ ਕਰਤੇ ਆ। ਜਿਹੜਾ ਬਾਜ਼ਾਰ 'ਚ ਜਾ ਕੇ ਤੁਸੀਂ ਦਾਜ ਬੇਟ ਦਾ ਕੱਪੜਾ ਪੰਜਾਹ ਹਜ਼ਾਰ ਰੁਪਏ ਦਾ ਲੈਣਾ, ਉਹ ਸਾਡੇ ਕੋਲ ਆ ਜਾਓ, ਪੰਜਾਹ ਹਜ਼ਾਰ ਵਾਲਾ ਕੱਪੜਾ ਗਿਣ ਕੇ ਪੰਦਰਾਂ ਹਜ਼ਾਰ 'ਚ ਦੇ ਦਿਆਂਗੇ।
ਉਹ ਬਲੈਕ ਸੂਟ ਦੀ ਟੋਰ ਦੇਖੋ, ਕਹਿੰਦੀ ਮੈਂ ਫਰੰਟਸ ਵੀ ਲੈਣਾ ਤੇ ਬੈਕ ਵੀ ਲੈਣੀ ਏ।
ਡਿਜ਼ਾਈਨ ਇਦਾਂ ਦੇ।
ਬਲੈਕ ਸੂਟ ਦੀ ਡਿਜ਼ਾਈਨਿੰਗ, ਉਹ ਮੈਨੂੰ ਬਲੈਕ ਸੂਟ ਕਿਤੋਂ ਵਧੀਆ ਨਹੀਂ ਮਿਲਿਆ। ਮੈਂ ਕਿਹਾ Matu Shree Dastar Qadian ਦੇ ਆ ਜਾਓ, ਉਹ ਬਲੈਕ ਸੂਟ ਖੁਸ਼ ਕਰਕੇ ਤੁਹਾਨੂੰ ਦੇ ਦਾਂਗੇ। ਉਹ ਜਿਸ ਤਰ੍ਹਾਂ ਦਾ ਪੰਤਾਲੀ ਪੰਤਾਲੀ ਸੌ ਦਾ ਸੂਟ ਦੋ ਹਜ਼ਾਰ ਪੱਚੀ ਸੌ ਦੇ ਦਾਂਗੇ, ਗਰੰਟੀ ਨਾਲ ਦੇਵਾਂਗੇ। ਕੱਪੜਾ ਲੋਹਾ ਏ ਲੋਹਾ, ਜਿਸ ਤਰ੍ਹਾਂ ਮਰਜ਼ੀ ਹੰਡਾਓ। ਸੁਪਰ ਹਿੱਟ ਕੁਆਲਟੀਆਂ ਦੇਖੋ, ਡਿਜ਼ਾਈਨਿੰਗ ਪ੍ਰਿੰਟਿੰਗ ਦੇ ਉੱਤੇ ਆਹਾ ਹਾ ਰੂਹ ਖੁਸ਼ ਹੋ ਜਾਂਦੀ ਏ। ਉਹ ਦੁਪੱਟੇ ਜਾਲ ਜਿੱਡੇ ਦੁਪੱਟੇ ਦੇ ਤੇ ਨਾਲ ਉਹ ਖੁੱਲੇ ਡੁੱਲੇ ਡਿਜ਼ਾਈਨਿੰਗ ਆਪਣੀ ਮੈਨੂਫੈਕਚਰਿੰਗ ਕੀਤੀ। ਉਹ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਅਜੇ ਤੱਕ ਮਾਰਕੀਟ 'ਚ ਆਈ ਨਹੀਂ ਹੋਏਗੀ, ਇਹ ਗਰੰਟੀ ਨਾਲ ਕਹਿੰਦੇ ਆ। ਵੇਖੋ ਡਿਜ਼ਾਈਨਿੰਗ, ਵਾਹ ਜੀ ਵਾਹ, ਮਜ਼ਾ ਆ ਗਿਆ ਸੂਟ ਦਾ, ਵੇਖੋ ਡਿਜ਼ਾਈਨਿੰਗ।
ਚਲੋ ਵੀ ਜਲਦੀ ਜਲਦੀ ਆ ਜਾਓ, ਛੇਤੀ ਛੇਤੀ ਆ ਜਾਓ। ਤੇਰਾਂ ਜੂਨ ਤੱਕ ਰਿਕਾਰਡ ਤੋੜਦੇ ਆ, ਸਸਤਾ ਕੱਪੜਾ ਫ੍ਰੀ ਦੇ ਭਾਅ ਦੇਈ ਜਾਂਦੇ ਆ। ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਨਜ਼ਾਰੇ ਬੰਨ ਦਿਆਂਗੇ, ਨਜ਼ਾਰੇ, ਰੇਟ ਘੱਟ ਦਵਾਂਗੇ। ਆਉਣਾ ਤੁਸੀਂ ਕਾਦੀਆਂ 'ਚ ਆ, ਸੌ ਰੁਪਏ ਦਾ ਸੂਟ ਵੀ ਦਵਾਂਗੇ, ਦੋ ਸੌ ਰੁਪਏ ਦਾ ਸੂਟ ਵੀ ਦਵਾਂਗੇ, ਢਾਈ ਸੌ ਰੁਪਏ ਦਾ ਨਾਇਰਾ ਕੱਟ ਵੀ ਦੇ ਦਿਆਂਗੇ, ਦੋ ਸੌ ਰੁਪਏ ਦਾ ਕੁੜਤਾ ਪਜਾਮਾ ਦੇ ਦਿਆਂਗੇ, ਸਾਢੇ ਤਿੰਨ ਸੌ ਦਾ ਕੁੜਤਾ ਪਜਾਮਾ ਦੇ ਦਿਆਂਗੇ। ਬਾਈ ਜੀ ਕਹਿੰਦੇ ਢਾਈ ਸੌ ਦੀ ਬੈੱਡ ਸ਼ੀਟ ਵੀ ਦੇ ਦਿਆਂਗੇ।
ਬਿਲਕੁਲ ਢਾਈ ਸੌ ਦੀ ਬੈੱਡ ਸ਼ੀਟ ਦੇਵਾਂਗੇ, ਕਿਉਂ ਨਹੀਂ ਭਾਜੀ? ਢਾਈ ਸੌ ਦੀ ਬੈੱਡ ਸ਼ੀਟਾਂ ਦੇ ਵਿੱਚ ਢੇਰ ਲਗਾ ਦੇ, ਕੱਲ ਖੁੱਲਾ ਇੱਕ ਸੌ ਅੱਠ ਬਾਈ ਅੱਠ ਦੀ ਏ ਖੁੱਲੀ ਡੋਲੀ ਬੈੱਡ, ਉਹ ਨਾਲ ਬੈੱਡ ਸ਼ੀਟ ਤੇ ਦਵਾਂਗੇ ਦਵਾਂਗੇ, ਨਾਲ ਦੋ ਸਰਾਣੇ ਵੀ ਦਵਾਂਗੇ। ਇਹਦੇ ਵਿੱਚ ਰੰਗ ਡਿਜ਼ਾਈਨਿੰਗ ਜਿਸ ਤਰ੍ਹਾਂ ਦਾ ਮਰਜ਼ੀ ਲਓ। Matu Shree Dastar ਦੇ ਉੱਤੇ ਕਮਾਲ ਦੀ, ਜਿਹੜੀ ਪੰਜ ਪੰਜ ਸੱਤ ਸੱਤ ਸੌ ਰੁਪਏ ਦੀ, ਹਜ਼ਾਰ ਰੁਪਏ ਦੀ ਬਾਜ਼ਾਰਾਂ ਦੇ ਵਿੱਚ ਦਿੰਦੇ, ਅਸੀਂ ਤੁਹਾਨੂੰ Matu Shree Dastar ਤੇ ਢਾਈ ਸੌ ਰੁਪਏ, ਢਾਈ ਸੌ ਉਹ ਲਿਖ ਕੇ ਲਗਾ ਤੇ ਦਿੱਤਾ, ਲਿਖ ਕੇ ਲਗਾ ਕੇ ਲੈ ਕੇ।
ਸੋ ਆ ਜਾਓ ਛੇਤੀ ਛੇਤੀ ਜੀ, ਤੁਹਾਡੀ ਵੇਟ ਕਰਦੇ ਆ। ਆਉਣਾ ਤੁਸੀਂ Matu Shree Dastar, Buttar road, Qadian. Thank you. Cameraman Sukhnandan ਦੇ ਨਾਲ Hardip Singh Taggar, Saanjh Tv, Qadian.